ਕਿਸਦੇ ਘਰ ਲੜਾਈ ਲੱਗੀ ਹੋਵੇ ਕਿਸਦੇ ਘਰ ਨੂੰ ਅੱਗ ਲੱਗੀ ਹੋਵੇ ਤੇ ਆਪਾਂ ਖੁਸ਼ ਹੋਈਏ ਸਾਰਾ ਟੱਬਰ ਵੀ ਬੜਾ ਚੰਗਾ ਹੋਇਆ ਇਹਨਾਂ ਨਾਲ ਇੰਝ ਹੋਣਾ ਚਾਹੀਦਾ ਸੀ ਕਈ ਹੱਸਦੇ ਆ ਨਾ ਸਮਾਜ ਵਿੱਚ ਅੱਛਾ ਕਈ ਉਪਰੋਂ ਨਹੀਂ ਹੱਸਦੇ ਅੰਦਰੋਂ ਹੱਸਦੇ ਆ ਉਪਰੋਂ ਤੇ ਕੋਈ ਵੀ ਨਹੀਂ ਹੱਸ ਕਿਉਂਕਿ ਉਪਰੋਂ ਪਤਾ ਜੇ ਉਪਰੋਂ ਹਸੂੰਗਾ ਤੇ ਮੈਂ ਫਸ ਜਾਣਾ ਵੀ ਕਿਸੇ ਘਰ ਲੜਾਈ ਪਈ ਤੁਸੀਂ ਹੱਸਣ ਦਾ ਅੰਦਰੋਂ ਮਨ ਹੱਸਦਾ ਵਾ ਇਹਨੂੰ ਬਾਣੀ ਚ ਇੰਜ ਲਿਖਿਆ ਪੱਗਾਂ ਬਿਨ ਹੁਰੀਆਂ ਮਾਰਤਾ ਬਦਨੇ ਬਿਨ ਖਿਰਖਿਰ ਹਾਸਤਾ ਮਨ ਦਾ ਮੂੰਹ ਕੋਈ ਨਹੀਂ ਹੈਗਾ ਪਰ ਮਨ ਹੱਸਦਾ ਵੜਾ ਕੁਝ ਕਈ ਵਾਰੀ ਆਪਾਂ ਨੇ ਕਿਹ ਬੰਦੇ ਨੂੰ ਕਹਿੰਦੇ ਕਹਿੰਦੇ ਉਤੋਂ ਤੇ ਨਹੀਂ ਲੱਗਦਾ ਪਰ ਤੇਰਾ ਮਨਾਂ ਅਜ ਬੜਾ ਖੁਸ਼ ਲੱਗਦਾ ਹੁਣ ਮਨ ਦਾ ਕੋਈ ਮੂੰਹ ਆ ਮਨ ਕਿਦਾਂ ਖੁਸ਼ ਹੋ ਵਾ ਪਰ ਕਈ ਵਾਰੀ ਬੰਦੇ ਦਾ ਮਨ ਅੰਦਰੋਂ ਖੁਸ਼ ਹੁੰਦਾ ਕਿਸੇ ਨਾਲ ਘਟਨਾ ਵਾਪਰ ਜਾਏ ਉਤੋਂ ਮੂੰਹ ਜਿਹਾ ਢਿੱਲਾ ਕਰ ਲੈਂਦਾ ਕਈ ਵਾਰੀ ਅਫਸੋਸ ਜਿਹਾ ਕਰਦਾ ਵੀ ਨਹੀਂ ਮੈਨੂੰ ਬੜਾ ਦੁੱਖ ਆ ਤੇਰਾ ਨਾ ਪਰ ਦੁੱਖ ਦਾ ਕੋਈ ਨਹੀਂ ਹੁੰਦਾ ਅੰਦਰੋਂ ਖੁਸ਼ ਹੋ ਰਿਹਾ ਹੁੰਦਾ ਉਹ ਜਿਹੜੇ ਲੋਕ ਕਿਸੇ ਦੇ ਘਰ ਦਾ ਨੁਕਸਾਨ ਵੇਖ ਕੇ ਖੁਸ਼ ਹੁੰਦੇ ਆ ਨਾ ਗੁੱਸਾ ਨਾ ਮਨਾਇਓ ਪਹਿਲਾਂ ਮਾਫੀ ਮੰਗ ਲਵਾਂ ਜਿਹੜੇ ਲੋਕ ਕਿਸੇ ਦਾ ਨੁਕਸਾਨ ਵੇਖ ਕੇ ਖੁਸ਼ ਹੁੰਦੇ ਆ ਉਹ ਵਾਸਤ ਵਿੱਚ ਮਾਨਸਿਕ ਤੌਰ ਤੇ ਬਿਮਾਰ ਹੁੰਦੇ ਹੈਗੇ ਮਾਨਸਿਕ ਰੋਗੀ ਹੁੰਦੇ ਉਹ ਤਾਂ ਜ਼ਿੰਦਗੀ 'ਚ ਕਦੀ ਵੀ ਅੱਗੇ ਨਹੀਂ ਵਧ ਸਕਦੇ ਨਾ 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 ਇਹੋ ਜਿਹੇ ਇਨਸਾਨਾਂ ਦੀ ਤੁਸੀਂ ਸਭ ਤੋਂ ਵੇਖਿਓ ਤਰੱਕੀ 'ਚ ਸਭ ਤੋਂ ਵੱਡੀ ਰੁਕਾਵਟ ਹੋਏਗੀ ਹੱਸੋ ਕਿਸੇ ਨੂੰ ਹਸਾ ਕੇ ਹੱਸੋ ਕਿਸੇ ਦਾ ਭਲਾ ਕਰਕੇ ਹੱਸੋ ਕਿ ਗਰੀਬ ਲੋੜਵੰਦ ਦੀ ਬਾਹ ਫੜ ਕੇ ਹੱਸੋ ਬਾਣੀ ਹਸਨ ਤੋਂ ਤੇ ਮਨਾ ਕਰਦੀ ਨਹੀਂ ਬਾਣੀਾਂ ਦੀ ਹਸ ਹੁਣ ਪਾਰਸ਼ਾ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਮੁਸਕਰਾਉਂਦੇ ਵੀ ਹੋਣਗੇ ਨਾ ਕਿਸੇ ਲੋੜਵੰਦ ਦੀ ਹੈਲਪ ਕਰਕੇ ਹੱਸਦੇ ਹੋਣਗੇ ਕਿਸੇ ਦੇ ਘਰ ਨੂੰ ਆਗ ਲੱਗੀ ਵੇਖੋ ਇਹ ਗੱਲਾਂ ਗੁਰਮਤਿ ਨੇ ਸਾਨੂੰ ਸਿਖਾਈਆਂ ਹੁਣ ਕਈ ਵਾਰੀ ਅਸੀਂ ਆਪਣੇ ਪਰਿਵਾਰ ਵਿੱਚ ਅਸੀਂ ਬੱਚਿਆਂ ਸਾਹਮਣੇ ਨਾ ਕਈ ਵਾਰੀ ਇਹੋ ਜਿਹੀਆਂ ਗੱਲਾਂ ਕਰਦੇ ਚੰਗਾ ਹੋਏ ਇਹਦੇ ਨਾਲ ਇੰਜ ਹੀ ਹੋਣਾ ਚਾਹੀਦਾ ਸੀ ਤੁਸੀਂ ਵੇਖੋ ਕਈ ਮੈਂ ਵੱਡੇ ਬੰਦੇ ਇਦਾਂ ਦੀ ਗੱਲਾਂ ਕਰਦੇ ਵੇਖਿਆ ਜੇ ਕਿਸਦਾ ਧੀ ਪੁੱਤ ਮੰਨ ਲਓ ਗਲਤ ਰਸਤੇ ਪੈ ਗਿਆ ਕਿਸਦੇ ਪੁੱਤ ਨੇ ਗਲਤ ਸਟੈਪ ਚੱਕ ਲਿਆ ਕਿਸਦੀ ਧੀ ਨੇ ਗਲਤ ਸਟੈਪ ਚੱਕ ਲਿਆ ਕਦੀ ਖੁਸ਼ ਨਾ ਹੋ ਕੋਈ ਅਜੋ ਸੁਨਾਓ ਸਮੁੰਦਰ ਮੇ ਕਿਆ ਜਾਣਾਂ ਕਿ ਤੁਹਾਡੀ ਬੇਟੀ ਵੀ ਤੇ ਉਸੇ ਸਮੁੰਦਰ ਚ ਆ ਜੇ ਕਿਹਦੇਤੀ ਪੁੱਤ ਕੋਲੋਂ ਗਲਤ ਕਦਮ ਚੱਕਿਆ ਗਿਆ ਤੇ ਹਸਣ ਦੀ ਬਜਾਏ ਸਮਝਾਉਣ ਦੀ ਕੋਸ਼ਿਸ਼ ਕਰੋ ਜੇ ਤੁਹਾਡੇ ਅੱਜ ਬੱਚੇ ਲਾਇਕ ਨੇ ਕੱਲ ਨੂੰ ਕੀ ਪਤਾ ਆਉਣ ਵਾਲੇ ਪੋਤਰੇ ਪੋਤਰੀਆਂ ਦੇ ਵਿੱਚ ਕੋਈ ਇਹੋ ਜਿਹਾ ਕੋਈ ਬੱਚਾ ਨਿਕਲ ਆਇਆ ਕਿਧਰ ਨੂੰ ਜਾਓਗੇ ਕਦੀ ਕਿਸਦਾ ਧੀ ਪੁੱਤ ਜੇ ਗਲਤ ਸਟੈਪ ਚੱਕਦਾ ਕਿਉਂਕਿ ਕੋਈ ਮਾਂ ਬਾਪ ਨਹੀਂ ਚਾਹੁੰਦਾ ਮੇਰਾ ਬੱਚਾ ਗਲਤ ਹੋਵੇ ਪਰ ਸਮਾਜ ਵੇਖੋ ਅੱਜ ਸਾਡਾ ਕਿੱਥੇ ਖਲੋਤਾ ਹੋਇਆ ਹੈ ਸਮਾਜ ਇਨਾ ਗੰਦਾ ਹੋ ਗਿਆ ਵੀ ਜੇ ਕਿਸੇ ਨਾਲ ਕੋਈ ਨੁਕਸਾਨ ਹੁੰਦਾ ਹੈ ਨਾ ਉਹ ਅੰਦਰੋਂ ਖੁਸ਼ ਹੁੰਦਾ ਹੈ ਹੁਣ ਇੱਥੇ ਪਾਸ਼ਾ ਬਾਣੀ 'ਚ ਲਿਖਿਆ ਕਹਿੰਦੇ ਹੱਸੰਦੇ ਆ ਜਦੋਂ ਗੁਰੂ ਮਿਲੇਗਾ ਨਾ ਗੁਰੂ ਜੀ ਕਹਿੰਨਗੇ ਹੱਸ ਪਰ ਮੈਂ ਦੱਸਾਂਗਾ ਹਸਣਾ ਕਿੱਥੇ ਆ ਹਸਣਾ ਕਿਹਦਾ ਭਲਾ ਕਰਕੇ ਕਿਹਦੀ ਬਾਹ ਫੜ ਕੇ ਕਿਹਦਾ ਦੁੱਖ ਘਟਾ ਕੇ ਹੱਸੋ ਬਾਣੀ ਹਸਣ ਤੋਂ ਮਨਾ ਕਰਦੀ ਨਹੀਂ ਪਰ ਕੀ ਅੱਜ ਸਮਾਜ ਸਾਡਾ ਕਿਹਦਾ ਭਲਾ ਕਰਕੇ ਹੱਸਦਾ ਅਈ ਤਾਂ ਸਮਾਜ ਵਿੱਚ ਕਈ ਵਾਰੀ ਕਈ ਵਾਰੀ ਕਿਸਦਾ ਨੁਕਸਾਨ ਹੋਵੇ ਅਸੀਂ ਉਦੋਂ ਹੱਸਦੇ ਆ ਅੱਛਾ ਅਸੀਂ ਦੁਖੀ ਕਦੋਂ ਹੁੰਨੇ ਆ ਕਿਸਦਾ ਦੁੱਖ ਵੇਖ ਕੇ ਨਹੀਂ ਦੁਖੀ ਵੀ ਅੱਜ ਬੰਦਾ ਕਈ ਵਾਰੀ ਕਿਸ ਦੀ ਖੁਸ਼ੀ ਵੇਖ ਕੇ ਹੁੰਦਾ ਹੈ ਹੈ ਇਹਨਾਂ ਨੂੰ ਇਹਨਾਂ ਨੇ ਚੰਗਾ ਘਰ ਬਣਾ ਲਿਆ ਹੈ ਇਹ ਗੱਡੀ ਨਵੀਂ ਲਿਆਏ ਹੈ ਹੈ ਇਹਨੇ ਕੱਪੜੇ ਬੜੇ ਵਧੀਆ ਪਾਏ ਨੇ ਕੱਪੜੇ ਉਹਨੇ ਆਪਣੇ ਪੈਸਿਆਂ ਦੇ ਪਾਏ ਨੇ ਗੱਡੀ ਉਹਨੇ ਆਪਣੇ ਪੈਸਿਆਂ ਦੀ ਖਰੀਦੀ ਹੈ ਤੇ ਦੁਖੀ ਕੋਈ ਹੋਰ ਹੀ ਬੰਦਾ ਹੋ ਜਾਂਦਾ ਹੈ ਤਾਰ ਅਗਲਾ ਖਰੀਦਾ ਹੈ ਕਿਸ਼ਤਾਂ ਉਹਨੇ ਤਾਰਨੀਆਂ ਨੇ ਤੇ ਪਰੇਸ਼ਾਨੀ ਕਿਸੇ ਹੋਰ ਨੂੰ ਹੋਈ ਜਾਂਦੀ ਹੈ ਇਸ ਨੂੰ ਬਾਣੀਆਂ ਆਂਦੀ ਹੈ ਈਰਖਾ ਇਸ ਨੂੰ ਬਾਣੀਆਂ ਦੀ ਜਲ ਇੱਕ ਬੇਨਤੀ ਹੋਰ ਕਰ ਮੇਰੀਆਂ ਸਿਆਣੀਆਂ ਭੈਣਾਂ ਬੈਠੀਆਂ ਮਾਵਾ ਬੈਠੀਆਂ ਨੇ ਜਿਹੜਾ ਵੀ ਬੰਦਾ ਕਿਸੇ ਦੀ ਤਰੱਕੀ ਵੇਖ ਕੇ ਸੜਦਾ ਨਾ ਅੰਦਰੋਂ ਉਹ ਅਗਲੇ ਦਾ ਕੋਈ ਨੁਕਸਾਨ ਨਹੀਂ ਕਰਦਾ ਉਹ ਆਪਣਾ ਨੁਕਸਾਨ ਕਰਦਾ ਹੈ ਕਿਉਂ ਭਲਾ ਕਿਉਂਕਿ ਤੁਹਾਡੇ ਆਪਣੇ ਅੰਦਰ ਰੋਗ ਪੈਦਾ ਹੋ ਜਾਣਾ ਕਿਸੇ ਦਾ ਸੜ ਸੜ ਕੇ ਕਿਸਦਾ ਦੁੱਖ ਕਿਸ ਦੀ ਖੁਸ਼ੀ ਵੇਖ ਕੇ ਕਿ ਤੁਸੀਂ ਬਿਮਾਰ ਹੀ ਰਹਿਣਾ ਹੈ ਨਾ ਤੁਹਾਨੂੰ ਚੰਗੀ ਖਰਾਕ ਲੱਗਣੀ ਆ ਅੱਜ ਬਹੁਤੀਆਂ ਬਿਮਾਰੀਆਂ ਤੁਹਾਡੇ ਕੋਲ ਡਾਕਟਰ ਵੀ ਬੈਠਾ ਹੋਵੇ ਉਹਨੂੰ ਤੇ ਜ਼ਿਆਦਾ ਪਤਾ ਅੱਜ ਬਹੁਤੀਆਂ ਬਿਮਾਰੀਆਂ ਪੈਦਾ ਇੱਥੇ ਹੁੰਦੀਆਂ ਤੁਸੀਂ ਪੁਰਾਣੇ ਸਮੇਂ 'ਚ ਵੇਖੋ ਇੰਨੇ ਰੋਗ ਨਹੀਂ ਸੀ ਹੈਗੇ ਕਿਉਂਕਿ ਉਦੋਂ ਪਦਾਰਥ ਇਹਨੇ ਨਹੀਂ ਸੀ ਹੈਗੇ ਸੜਨਾ ਕਿ ਇਹਨੇ ਸੀ ਕੇਦੇ ਫਲੇ ਵੇਖ ਕੇ ਸੜਨਾ ਸੀ ਕੋਈ ਫਲੇ ਗੋਂਦਾ ਹੋਊਗਾ ਕੋਈ ਬਲਦ ਵੋਂਦਾ ਹੋਊਗਾ ਵਿਚਾਰੇ ਨੇ ਸੜਨਾ ਹੁਣ ਪਦਾਰਥ ਵਾਗੇ ਸਾੜਾ ਵੀ ਵਧ ਗਿਆ ਉਦੋਂ ਕੌਣ ਕੇ ਹਲ ਵੇਖ ਕੇ ਸੜਦਾ ਸਾਰੇ ਤੇ ਕੱਚੇ ਘਰਾਂ 'ਚ ਰਹਿੰਦੇ ਸੀ ਕਤਿਆਂ ਘਰਾਂ ਚ ਰਹਿਣ ਵਾਲੇ ਨੇ ਕਿਹੜੇ ਕਿਹਦੇ ਦੇ ਵੇਖੇ ਨਾ ਇਦਾਂ ਦੇ ਅਜ ਵਰਗੇ ਕੱਪੜੇ ਅਗੇ ਸੀ ਮਾਵਾ ਬਜ਼ੁਰਗਾਂ ਨੇ ਦੇ ਵੇਖਿਆ ਹੋਣਾ ਅੱਜ ਤੋਂ 30 40 ਸਾਲ ਪਹਿਲਾਂ ਇੰਨੀਆਂ ਆਪਸ਼ਨ ਹੈਗੀਆਂ ਸੀ ਜੀ ਕੱਪੜੇ ਪਾਉਣ ਦੀਆਂ ਭਲਾ ਅੱਜ ਤੋਂ 30 40 ਸਾਲ ਪਹਿਲਾਂ ਸਾਧਨ ਹੈਗੇ ਸੀ ਆਪਣ ਨੂੰ ਕੋਈ ਇਦਾਂ ਦੇ ਜਿਹੜੇ ਅੱਜ ਹੈਗੇ ਨੇ ਅੱਜ ਮਨੁੱਖ ਦਾ ਕੋਈ ਘਰ ਨਹੀਂ ਹੋਣਾ ਜਿਹਦੇ ਕੋਲ ਸਾਧਨ ਨਹੀਂ ਹੈਗਾ ਇੱਕ ਦੂਜੇ ਸ਼ਹਿਰ ਜਾਣ ਵਾਸਤੇ ਪਰ ਕਦੀ ਬੱਸਾਂ ਤੇ ਸਫ਼ਰ ਕਰਦੇ ਰਿਆਂ ਕਦੀ ਬੱਸਾਂ ਵੀ ਨਹੀਂ ਸੀ ਹੈਗੀਆਂ ਟਾਂਗਿਆਂ ਗੱਡਿਆਂ ਤੇ ਲੋਕ ਜਾਂਦੇ ਹੁੰਦੇ ਸੀ ਯਾਨੀ ਕਿ ਜੋ-ਜੋ ਪਦਾਰਥ ਵਧੇ ਆ ਨਾ ਮਨੋਖ ਨੇ ਜ਼ਿੰਦਗੀ ਜੂਣ ਦਾ ਤਰੀਕਾ ਵੀ ਗਵਾਇਆ ਨਾਲ ਨਾਲ ਮੈਂ ਨਾ ਇਹ ਪਦਾਰਥ ਮਾੜੇ ਨੇ ਪਦਾਰਥ ਚੰਗੇ ਨੇ ਤੁਹਾਡੇ ਕੋ ਗੱਡੀਆਂ ਆਪਣੀਆਂ ਹੋਣ ਤੁਹਾਡਾ ਘਰ ਆਪਣਾ ਹੋਵੇ ਤੁਸੀਂ ਚੰਗੇ ਪਕਵਾਨ ਖਾਓ ਤੁਹਾਨੂੰ ਮਨਾਈ ਥੋੜਾ ਪਰ ਪਾਸ਼ਾ ਜੀ ਕਹਿੰਦੇ ਨੇ ਤੂੰ ਭਾਈ ਇਹ ਵੀ ਧਿਆਨ ਰੱਖਣਾ ਨਾ ਕਿਵੇਂ ਜ਼ਿੰਦਗੀ ਨੂੰ ਜੂਣਾ ਕਿਵੇਂ ਹੈ ਜ਼ਿੰਦਗੀ ਦੀ ਜੁਗਤ ਕਿਵੇਂ ਸਿੱਖਣੀ ਹੈ ਗੁਰੂ ਕੋਲੋਂ ਇਹ ਪਾਸ਼ਾ ਜੀ ਸਿਖਾਉਂਦੇ ਨੇ ਸਾਨੂੰ ਹੁਣ ਹਜ਼ੂਰ ਸਮਝਾਉਂਦੇ ਨੇ ਹੱਸੰਦੇ ਆ ਹੱਸ ਪਰ ਕਿਸੇ ਦਾ ਭਲਾ ਕਰਕੇ ਹੱਸ ਕਿਹਦਾ ਸਵਾਰ ਕੇ ਹੱਸ ਕੇ ਇਹਦਾ ਵਿਗਾੜ ਕੇ ਕਦੀ ਨਾ ਸੀ ਹੱਸੰਦਿਆਂ ਖੇਲੰਦਿਆਂ ਬਾਣੀ ਖੇਡਣ ਤੋਂ ਮਨਾ ਨਹੀਂ ਕਰਦੀ ਖੇਡੋ ਪਰ ਕਈ ਵਾਰੀ ਗਲਤ ਖੇਡਾਂ ਵੀ ਹੁੰਦੀਆਂ ਨੇ ਨਾ ਜ਼ਿੰਦਗੀ ਦੇ ਵਿੱਚ ਮਾੜੀਆਂ ਖੇਡਾਂ ਵੀ ਲੋਕ ਖੇਡਦੇ ਨੇ ਲੋਕ ਕਿਸੇ ਨੂੰ ਬਰਬਾਦ ਕਰਨ ਦੀ ਖੇਡ ਵੀ ਖੇਡਦਾ ਜੇ ਤੂੰ ਕਿਸੇ ਵਾਸਤੇ ਖੇਡ ਖੇਡ ਸਕਦਾ ਤਾਂ ਕੱਲ ਨੂੰ ਤੇਰੇ ਨਾਲ ਵੀ ਕੋਈ ਖੇਡ ਖੇਡ ਸਕਦਾ ਜੇ ਕਿਸੇ ਨੂੰ ਤੂੰ ਕਿ ਵੀ ਲਾ ਕੇ ਸੁੱਟ ਸਕਦਾ ਤੇ ਕੱਲ ਨੂੰ ਤੈਨੂੰ ਵੀ ਕੋਈ ਸੁੱਟ ਸਕਦਾ ਖੇਡੋ ਪਾਣੀ ਖੇਡਣ ਦੀ ਮਨਾ ਥੋੜਾ ਕਰਦੀ ਟੱਬਰ ਚ ਬਹਿ ਕੇ ਹੱਸੋ ਪਰਿਵਾਰ ਨਾਲ ਗੱਲਾਂ ਕਰੋ ਸੱਤ ਚ ਬਹਿ ਕੇ ਗੱਲਾਂ ਕਰੋ ਕਿਸੇ ਨੂੰ ਤੁਸੀਂ ਵੇਖੋ ਕਈ ਇਨਸਾਨ ਨਾਲ ਤੁਹਾਨੂੰ ਖਿੜੇ ਮੱਥੇ ਮਿਲਣਗੇ ਹਮੇਸ਼ਾ ਹੀ ਕਈ ਬੰਦਿਆਂ ਦੀ ਰੂਹਾਂ ਐਦਾਂ ਦੀਆਂ ਹੁੰਦੀਆਂ ਨੇ ਕਈ ਬੰਦੇ ਤੁਹਾਨੂੰ ਹਮੇਸ਼ਾ ਹੀ ਭਾਵੇਂ ਔਰਤ ਹੋਵੇ ਤੇ ਭਾਵੇਂ ਮਰਦ ਹੋਵੇ ਤੇ ਚਿਹਰੇ ਤੇ ਨਾ ਤੁਹਾਨੂੰ ਮੁਸਕਰਾਟ ਦਿਸੇਗੀ ਹਰ ਵਕਤ ਹੀ ਪਰ ਕਈਆਂ ਦੇ ਵੇਖੋ ਤੁਸੀਂ ਚਿਹਰਿਆਂ ਤੇ ਮੁਸਕਰਾਟ ਅਛਾ ਤੁਹਾਡੇ ਜਿਹੜੇ ਕੋਈ ਚੀਜ਼ਾਂ ਤੁਹਾਡੀਆਂ ਵਿਅਕਤੀਗਤਤਾ ਜਿਹੜੀ ਤੁਹਾਡੇ ਚਿਹਰੇ ਤੇ ਮੁਸਕਰਾਹਟ ਆ ਇਹ ਕਿਸੇ ਹੋਰ ਨੇ ਲਿਓਣੀ ਕਿ ਆਪਾਂ ਲਿਓਣੀ ਆ ਜੀ ਭਲਾ ਇਹ ਤੇ ਆਪਾਂ ਹੀ ਲਿਓਣੀ ਆ ਨਾ ਇਹਦੀ ਇਹਦੀ ਜ਼ਿੰਮੇਵਾਰੀ ਮੇਰੀ ਖੁਦ ਦੀ ਕਿਸੇ ਦੀ ਥੋੜਾ ਹੁਣ ਮੰਨ ਲਓ ਜੇ ਮੈਂ ਅੱਜ ਉਦਾਸ ਬੈਠਾਂ ਜਾਂ ਮੈਂ ਅਫਸੈਟਾਂ ਜਾਂ ਮੈਂ ਖੁਸ਼ ਵਾਂ ਇਹਦਾ ਤੇ ਕਿਸੇ ਨਾਲ ਕੋਈ ਤਾਲੁਕ ਨਹੀਂ ਇਹ ਤੇ ਮੇਰਾ ਵਿਅਕਤੀਗਤ ਹੈ ਮੈਂ ਚਾਹਾਂ ਤਾਂ ਹੱਸ ਪਾਵਾਂ ਮੈਂ ਚਾਹਾਂ ਤਾਂ ਰੋ ਪਾਵਾਂ ਜ਼ਿੰਦਗੀ ਸਮੱਸਿਆਵਾਂ ਕਿਹਦੇ ਨਹੀਂ ਹੈਗੀਆਂ ਸਾਰਿਆਂ ਦੀ ਹੈਗੀਆਂ ਕਿਹੜਾ ਬੰਦਾ ਪਰੇਸ਼ਾਨੀਆਂ ਕੋਈ ਘਰ ਕਹਵੇ ਸਾਡੀ ਮਾੜੀ ਮੋਟੀ ਵੀ ਪਤੀ ਪਤਨੀ ਦੀ ਆਪਸ ਵਿੱਚ ਅਣਬਣ ਨਹੀਂ ਹੁੰਦੀ ਹੁੰਦੀ ਹੈ ਘਰਾਂ 'ਚ ਹੋਣੀਆਂ ਨੇ ਜਿੱਥੇ ਭਾਂਡੇ ਪਏ ਨੇ ਟੋਕਰੀ 'ਚ ਖੜਕਣੇ ਨੇ ਪਰ ਕਈ ਪਤੀ ਪਤਨੀ ਲੜਦੇ ਵੀ ਨਹੀਂ ਪਤਾ ਵੀ ਨਹੀਂ ਲੱਗਣ ਦਿੰਦੇ ਅਗਲੇ ਮਾੜਾ ਮੋੜ ਜੇ ਕੋਈ ਨਾਰਾਜ਼ਗੀ ਹੋ ਗਈ ਫਿਰ ਰਿਸ਼ਤੇਦਾਰਾਂ ਨੂੰ ਪਤਾ ਵੀ ਨਹੀਂ ਹੁੰਦਾ ਅਜੇ ਤੱਕ ਵੀ ਇਹਨਾਂ ਦੀ ਆਪਸ ਅਣਬਣ ਵੀ ਹੋਈ ਹੈ ਤੇ ਕਈਆਂ ਦੀ ਲੜਾਈ ਐਡੀ ਖਤਰਨਾਕ ਹੁੰਦੀ ਹੈ ਜਦੋਂ ਤੱਕ ਵਿੱਚ ਰਿਸ਼ਤੇਦਾਰ ਨਾ ਆਉਣ ਉਹਨਾਂ ਨੂੰ ਤੱਕ ਉਹਨਾਂ ਨੇ ਮੰਨਣਾ ਹੀ ਨਹੀਂ ਜਦੋਂ ਤੱਕ ਪੰਚਾਇਤਾਂ ਵਿੱਚ ਆਣ ਕੇ ਨਾ ਬਹਿਣ ਰਿਸ਼ਤੇਦਾਰ ਫਿਰ ਮਨਾਉਣ ਆਉਂਦੇ ਤੁਸੀਂ ਵੇਖੋ ਕਈ ਸਪੈਸ਼ਲ ਜਾਣ ਕੇ ਬਸ ਅਸੀਂ ਕਿੱਥੇ ਚੱਲੇ ਆ ਜੀ ਅੱਜ ਫਲਾਣਿਆਂ ਕਰ ਲੜਾਈ ਹੋਈ ਅਸੀਂ ਉਹਨਾਂ ਨੂੰ ਮਨਾਉਣ ਚੱਲੇ ਹੁਣ ਫਿਰ ਉਹ ਮਨਾਉਣਗੇ ਫਿਰ ਉਹਨਾਂ ਨੂੰ ਰੋਟੀ ਖਵਾਉਣਗੇ ਫਿਰ ਉਹ ਦੋਵੇਂ ਜੀ ਮੰਨਣਗੇ ਕਹਿੰਦੇ ਹੁਣ ਫਿਰ ਕਈ ਵਾਰੀ ਇਦਾਂ ਵੀ ਕਹਿਣਾ ਪੈਂਦਾ ਹੁਣ ਤੇ ਤੁਹਾਡੇ ਬੱਚੇ ਵੀ ਆਉਣ ਵਾਲੇ ਹੋਗੇ ਹੁਣ ਤੇ ਐਂਡ ਕਰ ਦਿਓ ਹੁਣ ਤੇ ਬੱਸ ਕਰ ਜੋ ਤੁਹਾਡਾ ਕਾਂਡੋ ਕਲੇਸ਼ ਮੁੱਕਦਾ ਵੀ ਨਹੀਂ ਅੱਛਾ ਫਿਰ ਇਹੋ ਜਿਹੇ ਬੰਦੇ ਯਾਤਰਾ ਵੀ ਬਹੁਤ ਕਰਦੇ ਆ ਆਨੰਦਪੁਰ ਸਾਹਿਬ ਵੀ ਜਾਣਾ ਹਜੂਰ ਸਾਹਿਬ ਵੀ ਜਾਣਾ ਯਾਤਰਾ ਵੀ ਕੋਈ ਨਹੀਂ ਛੱਡਣੀ ਸੁਧਰਨਾ ਵੀ ਹੈ ਜੀ ਕਿਉਂ ਸਾਸ ਸੰਗੇ ਜੀ ਸੁਧਰਦਾ ਵੀ ਨਾ ਨੀ ਲੈਣਾ ਤੇ ਧਾਰਮਿਕ ਸਥਾਨਾਂ ਤੇ ਵੀ ਪੂਰਾ ਜਾਣਾ ਹਰ ਇੱਕ ਜਗ੍ਹਾ ਤੇ ਜਾ ਕੇ ਮੱਥੇ ਵੀ ਟੇਕ ਦੇਣੇ ਨੇ ਬਾਣੀ ਇਨਸਾਨ ਨੂੰ ਬਦਲਦੀ ਹੈ ਆਪਣੇ ਆਪ ਨੂੰ ਬਦਲੋ ਆਪਾਂ ਸਾਰੇ ਗ੍ਰਸਤੀ ਬੈਠੇ ਆ ਜਦੋਂ ਆਪਾਂ ਆਪਣੀ ਧੀ ਨੂੰ ਵਿਆਹਣਾ ਹੈ ਉਦੋਂ ਵੀ ਚੰਗੀਆਂ ਸਿੱਖਿਆਵਾਂ ਦੇ ਕੇ ਵਿਆਹੋ ਉਹਨੂੰ ਜਦੋਂ ਪੁੱਤ ਨੂੰ ਵਿਆਹਣਾ ਉਦੋਂ ਵੀ ਚੰਗੀ ਸਿੱਖਿਆ ਦੋ ਪੁੱਤ ਜਿਹੜੀ ਵਿਆਹੀ ਆਈ ਹੈ ਨਾ ਏਦਾਂ ਕਦੀ ਇਸ ਘਰ 'ਚ ਮੈਂ ਵੀ ਵਿਆਹੀ ਆਈ ਸੀ ਮਾਂ ਕਹੇ ਉੱਥੇ ਬਿਠਾ ਕੇ ਮਾਂ ਦਾ ਫਰਜ਼ ਬਣਦਾ ਹੈ ਕਿ ਇਸ ਘਰ ਚ ਪੁੱਤ ਆਜ ਤੋਂ 35-40 ਸਾਲ ਪਹਿਲਾਂ ਮੈਂ ਵੀ ਵਿਆਹੀ ਆਈ ਸੀ ਅੱਜ ਮੇਰੀ ਨੋਹ ਵਿਆਹੀ ਆਈ ਹੈ ਜੋ ਤਸ਼ੱਦਦ ਮੇਰੀ ਸੱਸ ਵੱਲੋਂ ਮਰਤੇ ਹੋਇਆ ਮੈਂ ਨਹੀਂ ਚਾਹੁੰਦਾ ਮੇਰੇ ਵੱਲੋਂ ਮੇਰੀ ਨੋਹ ਤੇ ਹੋਵੇ ਇੱਕ ਘਰਾਂ ਚ ਆਪਣੇ ਘਰਾਂ ਚ ਬਹਿ ਕੇ ਵਿਚਾਰ ਕਰਨੇ ਪੈਣੇ ਨੇ ਨਹੀਂ ਤੇ ਆ ਜਾ ਵੂਮਨ ਹੈਲਥ ਜਾ ਕੇ ਢੇਰ ਲੱਗੇ ਵੇਖ ਲੋ ਤੁਸੀਂ ਅਦਾਲਤਾਂ ਦੇ ਵਿੱਚ ਮਾੜੀਆਂ ਮਾੜੀਆਂ ਗੱਲਾਂ ਤੇ ਕਾਂਡੋ ਕਲੇਸ਼ ਪਿਆ ਹੋਇਆ ਲੋਕ ਬਾਬਿਆਂ ਕੋ ਭੱਜੇ ਫਿਰਦੇ ਕੋ ਧਾਗਾ ਲੈਣ ਜਾਂਦਾ ਕੋ ਤਵੀਤ ਲੈਣ ਜਾਂਦਾ ਕੋ ਪੰਤਾਂ ਦੇ ਚੱਕਰਾਂ ਚ ਪਿਆ ਹੋਇਆ ਕਿਸੇ ਕੋਲ ਕੁਝ ਨਹੀਂ ਹੈਗਾ ਆਪਣੇ ਗੁਰੂ ਕੋਲੋਂ ਜ਼ਿੰਦਗੀ ਜੀਉਣ ਦੀ ਜੁਗਤ ਸਿੱਖੋ ਗੁਰੂ ਪਰਸ਼ਾ ਤੁਹਾਨੂੰ ਗ੍ਰਸਥ ਵਿੱਚ ਕਿੱਦਾਂ ਰਹਿਣਾ ਇਹ ਸਿਖਾਉਣਗੇ ਪਰ ਆਪਣੇ ਆਪ ਨੂੰ ਬਦਲਣਾ ਪੈਣਾ ਹੈ ਮੈਂ ਤੁਹਾਡੇ ਸਾਹਮਣੇ ਕਿ ਨਿੱਕੀ ਜੀ ਐਗਜ਼ਾਮਪਲ ਦੇਣ ਲੱਗਾ ਮੇਰੀਆਂ ਸਿਆਣੀਆਂ ਪੈਣਾ ਬੈਠੀਆਂ ਨੇ ਕਿਉਂਕਿ ਅੱਜ ਆਪਾਂ ਉਹ ਸਬੰਧ ਵਿੱਚ ਜੁੜੇ ਆਂ ਕਈਆਂ ਨੇ ਆਪਣੇ ਬੱਚਿਆਂ ਦੇ ਆਨੰਦ ਕਾਰਜ ਕਰ ਲਏ ਨੇ ਕਈਆਂ ਨੇ ਕਰਨੇ ਨੇ ਕਈਆਂ ਦੇ ਹੋ ਗਏ ਨੇ ਰੋਜ਼ ਸਿੱਖਦੇ ਆਪਾਂ ਸਿੱਖ ਦਾ ਅਰਥ ਕੀ ਹੈ ਜੀ ਸਿੱਖਣਾ ਰੋਜ਼ ਸਿੱਖਣਾ ਆਪਾਂ ਜਦੋਂ ਸਵੇਰੇ ਉੱਠਦੇ ਆਂ ਰਾਤ ਸੌਣ ਤੱਕ ਆਪਾਂ ਸਿੱਖਦੇ ਹੀ ਜਾਣਾ ਜਿਹੜਾ ਸਿੱਖਣ ਵਾਲਾ ਬੰਦਾ ਕਿੱਦਾਂ ਸਿੱਖਦਾ ਹੈ ਜੀ ਜਿਹੜਾ ਸਿੱਖਣ ਵਾਲਾ ਬੰਦਾ ਉਹ ਕਿੱਦਾਂ ਸਿੱਖਦਾ ਹੈ ਉਹ ਕਹਿੰਦੇ ਨੇ ਕਿ ਕਿਸੇ ਪਿੰਡ ਵਿੱਚ ਕੋਈ ਧਾਰਮਿਕ ਵਿਅਕਤੀ ਰਹਿੰਦਾ ਸੀ ਤੇ ਸਾਰਾ ਪਿੰਡ ਉਹਦੀ ਬੜੀ ਰਿਸਪੈਕਟ ਕਰਦਾ ਸੀ ਬੜੀ ਉਹਦੀ ਇੱਜ਼ਤ ਕਰਦਾ ਸੀ ਕਿਉਂਕਿ ਵਿਅਕਤੀ ਵਧੀਆ ਸੀ ਉਹ ਇੱਕ ਦਿਨ ਉਹ ਵਿਅਕਤੀ ਤੁਰਿਆ ਜਾਵੇ ਤੇ ਇੱਕ ਨਸ਼ਾ ਪੀ ਕੇ ਬੰਦਾ ਨਾ ਗਲੀ 'ਚ ਡਿੱਗਾ ਹੋਇਆ ਤੇ ਉਹ ਜਿਹੜਾ ਬੰਦਾ ਜਿਹਦੀ ਸਾਰਾ ਪਿੰਡ ਇੱਜ਼ਤ ਕਰਦਾ ਸੀ ਉਹਨੇ ਉਹਨੂੰ ਐਦਾਂ ਹੱਥ ਜੋੜ ਕੇ ਨਾ ਸਿਰ ਝੁਕਾਤਾ ਉਹਦੇ ਗੜੀ ਦਾ ਮਲੋਦੀ ਰਿਸਪੈਕਟ ਕੀਤੀ ਉਹਨੇ ਤੇ ਪਿੰਡ ਚ ਦੋ ਚਾਰ ਬੰਦਿਆਂ ਨੇ ਵੇਖ ਲਿਆ ਉਹ ਕਹਿੰਦੇ ਜੀ ਸਾਰਾ ਪਿੰਡ ਤੇ ਤੁਹਾਡੀ ਰਿਸਪੈਕਟ ਕਰਦਾ ਤੁਹਾਡੀ ਇੱਜ਼ਤ ਕਰਦਾ ਤੁਸੀਂ ਆ ਇੱਕ ਨਸ਼ੇੜੀ ਬੰਦਾ ਜਿਹੜਾ ਡਿੱਗਿਆ ਪਿਆ ਗਲੀ ਚ ਉਹਦੇ ਗੜੀ ਸਿਰ ਝੁਕਾਈ ਜਾਂਦੇ ਜੀ ਤੇ ਉਹ ਵਿਅਕਤੀ ਬੜਾ ਵਧੀਆ ਸੀ ਉਹ ਕਹਿੰਦਾ ਵੀ ਮੈਨੂੰ ਇਹ ਦੱਸੋ ਵੀ ਤੁਸੀਂ ਮੇਰੀ ਰਿਸਪੈਕਟ ਕਿਉਂ ਕਰਦੇ ਜੀ ਭਲਾ ਕਿਉਂ ਕਰਦੇ ਤੁਸੀਂ ਉਹ ਕਹਿੰਦੇ ਇਸ ਕਰਕੇ ਜੀ ਤੁਹਾਡੇ ਕੋਲੋਂ ਅਸੀਂ ਬਹੁਤ ਕੁਝ ਸਿੱਖਦੇ ਆਂ ਹਾਂ ਤੁਹਾਡੀ ਇਜਤਤ ਕਰਦੇ ਆ ਕਹਿੰਦੇ ਠੀਕ ਐ ਕਹਿੰਦੇ ਫਿਰ ਮੈਂ ਇਹਦੇ ਗਾੜੀ ਕਿਉਂ ਜਿਹੜਾ ਵਾ ਸਜਦਾ ਕੀਤਾ ਇਹਦੀ ਰਿਸਪੈਕਟ ਕਿਉਂ ਕੀਤੀ ਕਿਉਂਕਿ ਮੈਂ ਵੀ ਇਹਦੇ ਕੋਲੋਂ ਕੁਝ ਸਿੱਖਿਆ ਕਹਿੰਦੇ ਹਾ ਦੂ ਗਈ ਲੋਕ ਚੰਗੇ ਭਲੇ ਬੰਦਿਆਂ ਕੋਲੋਂ ਸਿੱਖਦੇ ਆ ਕੋ ਤੁਰਿਆ ਫਿਰਦਾ ਹੋਵੇ ਕੋਈ ਨਸ਼ਾ ਨਾ ਕਰਦਾ ਹੋਵੇ ਤੁਸੀਂ ਇੱਕ ਨਸ਼ੇ ਕਰਨ ਵਾਲੇ ਕੋਲੋਂ ਕਿਦਾਂ ਸਿੱਖ ਲਿਆ ਕਹਿੰਦੇ ਬਸ ਗੱਲ ਤੇ ਸਿੱਖਣ ਦੀ ਆ ਨਾ ਮੈਂ ਸਿੱਖ ਲਿਆ ਇਹਦੇ ਕੋਲੋਂ ਕਿਤੇ ਕਿਦਾਂ ਸਿੱਖਿਆ ਮੈਂ ਸਿੱਖ ਲਿਆ ਕਿ ਜੇ ਕੱਲ ਨੂੰ ਮੈਂ ਵੀ ਨਸ਼ਾ ਕਰੂੰਗਾ ਤੇ ਕੱਲ ਨੂੰ ਕਿਤੇ ਮੈਂ ਵੀ ਗਲੀ 'ਚ ਬੋਲੋ ਸਾਰੇ ਜੀ ਇਦਾਂ ਨਾ ਡਿਗ ਪਵਾ ਹੁਣ ਜਿਹਨੇ ਸਿੱਖਣਾ ਉਹਨੇ ਗਲੀ ਚ ਢਿਗੇ ਬੰਦੇ ਤੋਂ ਉਹਨੂੰ ਸਿੱਖ ਲੈਣਾ ਜਿਹਨੇ ਨਹੀਂ ਸਿੱਖਣਾ ਉਹਨੇ ਆਪਣੇ ਘਰ ਚ ਚੰਗੇ ਪੜੇ ਸਿੱਖਿਆ ਦੇਣ ਵਾਲੇ ਕੋਲੋਂ ਵੀ ਨਹੀਂ ਸਿੱਖਣਾ ਜਿਹਨੇ ਸਿੱਖਣਾ ਜਿਹਨੇ ਸਿੱਖਣਾ ਨਾ ਉਹਨੇ ਬੁੱਤ ਬਣਾ ਕੇ ਵੀ ਤੀਰ ਅੰਦਾਜ਼ ਸਿੱਖ ਲੈਣਾ ਦਰੋਣਾਚਾਰੀਏ ਦੇ ਕੋਲੋਂ ਉਹਨੇ ਨਾ ਕਰਤੀ ਸੀ ਕਹਿੰਦੇ ਮੈਂ ਨਹੀਂ ਸਿਖਾ ਸਕਦਾ ਪਰ ਅਗਲੇ ਨੇ ਸਿੱਖ ਲਿਆ ਨਾ ਤਾਂ ਬੁੱਤ ਬਣਾ ਕੇ ਉਹ ਸਿੱਖ ਲਿਆ ਤੀਰ ਦਾ ਨਿਸ਼ਾਨਾ ਲਾਉਣਾ ਜਿਹਨੇ ਸਿੱਖਣਾ ਅਸ਼ਾ ਕਈ ਤੁਸੀਂ ਵੇਖਿਓ ਪ੍ਰਿੰਸੀਪਲ ਏਡੇ ਕਮਾਲ ਦੇ ਹੋਣਗੇ ਇੱਕ ਪੀਐਨ ਦਾ ਬੱਚਾ ਸਕੂਲ ਦੇ ਵਿੱਚ ਉਹ ਗੋਣ ਲੈ ਜਾਂਦਾ ਆਪਣੀ ਔਲਾਦ ਲੈ ਹੀ ਨਹੀਂ ਪੌਂਦੀ ਗੱਲ ਤੇ ਸਿੱਖਣ ਤੇ ਡਿਪੈਂਡ ਕਰਦਾ ਨਾ ਕਿਨੇ ਕਿੱਥੋਂ ਕਿਹੜੇ ਵੇਲੇ ਕਿਹੜੀ ਗੱਲ ਸਿੱਖ ਲੈਣੀ ਹੈ ਤੋਂ ਮੈਂ ਬੇਨਤੀ ਕਰਨੀ ਚਾਹੁੰਨਾ ਜ਼ਿੰਦਗੀ 'ਚ ਆਪਣੇ ਆਪ ਨੂੰ ਬਦਲਣਾ ਬਾਣੀ 'ਚ ਕਿਤੇ ਨਹੀਂ ਕਿਹਾ ਦੂਜੇ ਨੂੰ ਬਦਲਾ ਵੇਖੋ ਜੀ ਇਹ ਗੱਲ ਧਿਆਨ ਨਾਲ ਸਮਝੋ ਕੋਈ ਕਿਸੇ ਨੂੰ ਨਹੀਂ ਬਦਲ ਸਕਦਾ ਨਾ ਹਰ ਬੰਦੇ ਨੇ ਆਪਣੇ ਆਪ ਨੂੰ ਖੁਦ ਆਪ ਆਪਸ ਵਾਰੇ ਸਾਰੇ ਬੋਲੋ ਜੀ ਆਪ ਸਵਾਰ ਹੈ ਮੈਂ ਮਿਲਾਂ ਮੈਂ ਮਿਲਿਆ ਸੁਖ ਹੋਏ شیخ ਫਰੀਦ ਜੀ ਕਹਿੰਦੇ ਬੰਦਿਆ ਸੁਖੀ ਹੋਣਾ ਚਾਹੁੰਦਾ ਕਹਿੰਦੇ ਹਾਂ ਜੀ ਜਿਹ ਕਦੇ ਜੇ ਸੁਖੀ ਹੋਣਾ ਚਾਹੁੰਦਾ ਤੇ ਆਪਣੇ ਆਪ ਨੂੰ ਸਵਾਰ ਲਾ ਆਪਣੇ ਆਪ ਨੂੰ ਸਵਾਰੇਗਾ ਤੈਨੂੰ ਮੈਂ ਮਿਲ ਪੈਣਾ ਮੈਂ ਮਿਲ ਪਿਆ ਤੂੰ ਸੁਖੀ ਹੋ ਜਾਣਾ ਅੱਛਾ ਸੁਖੀ ਸਾਰੇ ਹੋਣਾ ਚਾਹੁੰਦੇ ਪਰ ਆਪਣੇ ਆਪ ਨੂੰ ਸਵਾਰਨਾ ਕੋਈ ਨਹੀਂ ਚਾਹੁੰਦਾ ਸਵਾਰਨ ਦਾ ਅਰਥ ਕੀ ਹੈ ਜੀ ਜਿਵੇਂ ਆਪਾਂ ਸਾਫ਼ ਸੁਥਰੇ ਕੱਪੜੇ ਪਾਉਣੇ ਇਸ਼ਨਾਨ ਕਰਦੇ ਆ ਸਵਾਰਨ ਦਾ ਅਰਥ ਆਪਣਾ ਸੁਭਾਅ ਸਵਾਰਨਾ ਤਿੱਥੇ ਘੜੀਏ ਸੁਰਤ ਮਤ ਸਾਰੇ ਬਲੋ ਤਿੱਥੇ ਘੜੀਐ ਸੁਰਤ ਮਤ ਮਨ ਬੁੱਧ ਆਪਣੀ ਸੁਰਤ ਨੂੰ ਘੜਨਾ ਆਪਣੀ ਬੁੱਧ ਨੂੰ ਘੜਨਾ ਆਪਣੇ ਸੁਭਾਅ ਨੂੰ ਬਦਲਣਾ ਆਪਣੇ ਨੇਚਰ ਨੂੰ ਆਪਣੀ ਸੋਚ ਬਦਲਨੀ ਹੈ ਸੋਚ ਵਧੀਆ ਬਣਾਉਣੀ ਹੈ ਸੋਚ ਨੇਕ ਲੈ ਕੇ ਉੱਠਣਾ ਸਾਰਾ ਦਿਨ ਨੇਕ ਸੋਚਣਾ ਕੰਮ ਕਰਨੇ ਆ ਰਾਤ ਨੂੰ ਸੌਣ ਲੱਗਿਆਂ ਨੇਕ ਸੋਚ ਲੈ ਕੇ ਸੌਣਾ ਵਾ ਸੋਚ ਸਾਰੀ ਸੋਚ ਤੁਸੀਂ ਹੁਣ ਇੱਥੇ ਬੈਠੇ ਜੇ 1 ਮਿੰਟ ਲਈ ਸੋਚੋ ਸਾਰਾ ਕੁਝ ਪਾਸਿਓਂ ਭਲਾ ਕੇ ਨਾ ਆਪਣੇ ਅੰਦਰ ਕੋ ਚੰਗਾ ਖਿਆਲ ਲੈ ਕੇ ਆਓ ਤੁਹਾਨੂੰ ਹੁਣੇ ਹੀ ਠੰਡੇ ਬੁੱਲੇ ਆਉਣ ਲੱਗ ਪੈਣੇ ਆ ਅੰਦਰੋਂ ਹੁਣੇ ਤੁਸੀਂ ਠੰਡਕ ਜੀ ਮਹਿਸੂਸ ਕਰਨ ਲੱਗ ਪੈਣੀ ਹੈ ਇੱਥੇ ਬੈਠੇ ਆ ਪੁੱਠਾ ਸੋਚਣ ਲੱਗ ਪੋ ਕਿਹਦੇ ਬਾਰੇ ਕਈ ਵਾਰੀ ਤੁਸੀਂ ਵੇਖੋ ਆਪਣੇ ਲਾਗੇ ਵੀ ਨਹੀਂ ਬੈਠਾ ਹੁੰਦਾ ਬੰਦਾ ਆਪ ਉਹਦੇ ਬਾਰੇ ਸੋਚ ਸੋਚ ਕੇ ਨਾ ਖਿਜੀ ਜਾਂਦੇ ਆ ਕਲਪੀ ਜਾਂਦੇ ਆ ਤੁਹਾਡੇ ਅੱਗੇ ਕੋ ਚਾਹ ਪਾਣੀ ਰੱਖਿਆ ਅਗਲੇ ਨੇ ਕੱਖ ਨਹੀਂ ਸਵਾਦ ਆਇਆ ਆਪਾਂ ਨੂੰ ਕਿਉਂਕਿ ਮੇਰਾ ਮਨ ਹੀ ਉੱਥੇ ਨਹੀਂ ਸੀ ਹੈਗਾ ਨਾ ਤੇ ਅੰਦਰੋਂ ਆਵਾਜ਼ ਆ ਰਹੀ ਸੀ ਨਾ ਤੇ ਅੰਦਰੋਂ ਪਰੇਸ਼ਾਨ ਸੀ ਤਨ ਖਾਈ ਜਾਂਦਾ ਸੀ ਮਨ ਵਿੱਚ ਹੈ ਹੀ ਨਹੀਂ ਵੇਖੋ ਜੇ ਤੁਸੀਂ ਖਾਣ ਵਕਤ ਵੀ ਆਪਣਾ ਧਿਆਨ ਵਿੱਚ ਨਹੀਂ ਰੱਖੋਗੇ ਖਾਣ ਦੇ ਤੇ ਯਾਦ ਰੱਖਣਾ ਤੁਹਾਨੂੰ ਖਾਣ ਦਾ ਵੀ ਸਵਾਦ ਨਹੀਂ ਆਉਣਾ ਤੁਸੀਂ ਕਈ ਵਾਰੀ ਵੇਖੋ ਤਜਰਬਾ ਕਰਕੇ ਤੁਹਾਡਾ ਜੇ ਧਿਆਨ ਨਾ ਹੋਵੇ ਤੁਸੀਂ ਰੋਟੀ ਸਾਰੀ ਖਾ ਲਓ ਤੁਹਾਨੂੰ ਬਾਅਦ ਚ ਪੁੱਛੇ ਸਬਜ਼ੀ ਕਿਦਾਂ ਦੀ ਸੀ ਤੁਸੀਂ ਦੱਸੋਗੇ ਤਾਂ ਜੇ ਸਬਜ਼ੀ ਧਿਆਨ ਨਾਲ ਖਾਧੀ ਹੋ ਜੇ ਤੁਸੀਂ ਚਾਹ ਪਾਣੀ ਧਿਆਨ ਨਾਲ ਪੀਓਗੇ ਜੇ ਬੰਦਾ ਚਾਹ ਪਾਣੀ ਪੀ ਕੇ ਬੇ ਧਿਆਨਾ ਹੋ ਜਾਏ ਬੰਦੇ ਨੂੰ ਇਹ ਵੀ ਨਹੀਂ ਪਤਾ ਲੱਗਦਾ ਰੋਟੀਆਂ ਦੋ ਖਾਧੀਆਂ ਕਿ ਤਿੰਨ ਖਾਧੀਆਂ ਬੇ ਧਿਆਨੇ ਬੰਦੇ ਨੂੰ ਇਹ ਵੀ ਨਹੀਂ ਪਤਾ ਲੱਗਦਾ ਧਿਆਨ ਬਹੁਤ ਜ਼ਰੂਰੀ ਹੈ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਜੀਤ ਕੁਝ ਗੱਲਾਂ ਨੇ ਸਾਡੇ ਫਾਇਦੇ ਵਾਸਤੇ ਗੁਰੂ ਪਾਸ਼ਾ ਜੀ ਕਹਿੰਦੇ ਨੇ ਨਾਨਕ ਸਤਗੁਰੂ ਭੇਟੇ ਆ ਪੂਰੀ ਹੋਵੇ ਜੁਗਤ ਹੱਸੰਦੇ ਆ ਹੱਸਦੇ ਆ ਖੇਲੰਦੇ ਆ ਖੇੜਦੇ ਆ ਪਹਿਨੰਦੇ ਆ ਕਪੜਾ ਪਹਿਨਦੇ ਆ ਕਪੜਾ ਤਾਨੂੰ ਢਕਣ ਲਈ ਆ ਠੀਕ ਹੈ ਪਰ ਕੀ ਸੱਚੀ ਅੱਜ ਤਨ ਢਕਣ ਵਾਸਤੇ ਕਪੜਾ ਪਹਿਨੇ ਜਾ ਰਿਹਾ ਅੱਜ ਪ੍ਰਦਰਸ਼ਨ ਬਣ ਗਿਆ ਅੱਜ ਉਹ ਖਾਵਾ ਬਣ ਗਿਆ ਕਿਸੇ ਚੰਗੇ ਪਰਿਵਾਰ ਦੀ ਧੀ ਨੇ ਪਹਿਰਾਵਾ ਪਾਇਆ ਹੋਵੇ ਮਾਫ ਕਰਨਾ ਵਕਾਰੀ ਬੰਦਾ ਵੀ ਉਹਦੇ ਵਾਲ ਜੇ ਵੇਖੇਗਾ ਨਾ ਉਹ ਆਪਣੀ ਅੱਖਾਂ ਪਰਾਂ ਕਰ ਲਵੇਗਾ ਵੀ ਇਹ ਕਿਸੇ ਚੰਗੇ ਪਰਿਵਾਰ ਦੀ ਧੀ ਹੈ ਅੱਜ ਸਿਸਟਮ ਸਾਰਾ ਬਦਲ ਕੇ ਰਹਿ ਗਿਆ ਪਰ ਅੱਜ ਜਮਾਨਾ ਉਹ ਨਹੀਂ ਰਹਿ ਗਿਆ ਅਸੀਂ ਉਸ ਬੰਨੇ ਤੁਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਬਦਲ ਸਕਦਾ ਆਪਣੇ ਆਪ ਨੂੰ ਇਨਸਾਨ ਖੁਦ ਆਪ ਆਪਣੇ ਆਪ ਨੂੰ ਟੱਕਦਾ ਹੈ ਤੇ ਮੈਂ ਇੱਕ ਬੇਨਤੀ ਕਰਦਾ ਉਹਨਾਂ ਜਿਹੜਾ ਸੋਨਾ ਹੁੰਦਾ ਨਾ ਉਹ ਟਕਿਆ ਹੀ ਸੋਨਾ ਲੱਗਦਾ ਹੈ ਕਵਰ ਦੇ ਜਿਹੜੀ ਮਹਿੰਗੀ ਚੀਜ਼ ਹੁੰਦੀ ਹੈ ਤੋ ਗੁਰੂ ਪਾਸ਼ਾ ਜੀ ਨੇ ਬਹੁਤ ਗੱਲਾਂ ਸਾਨੂੰ ਸਮਾਜਿਕ ਸਿਖਾਈਆਂ ਵੀ ਤੁਸੀਂ ਰਹਿਣਾ ਕਿੱਦਾਂ ਤੁਸੀਂ ਤੁਰਨਾ ਕਿਵੇਂ ਤੁਸੀਂ ਫਿਰਨਾ ਕਿਵੇਂ